ਤੁਸੀਂ ਚੈੱਕ ਕਰ ਸਕਦੇ ਹੈਗੇ ਆ, ਅੱਜ 4 ਸਾਲ ਬਾਅਦ ਵੀ ਉਦਾਂ ਦੇ ਉਦਾਂ ਹੀ ਆ ਇਹ। ਇਹਦਾ ਫੁੱਲ ਪੇਸਟ ਹੁੰਦਾ ਭਾਜੀ, ਇਹ 'ਚ ਏਅਰ ਨਹੀਂ ਹੁੰਦੀ ਹੈਗੀ ਗੱਬੇ। ਆਪਣੇ ਕੋਲ ਜਿਹੜਾ ਡਿਜ਼ਾਈਨ ਆ, ਘੱਟੋ ਘੱਟ 2.5-3 ਲੱਖ ਡਿਜ਼ਾਈਨ ਹੋਣਾ ਆ।
ਇੱਧਰ ਵਾਲਾ ਕਮਰਾ ਚੈੱਕ ਕਰੋ ਦੋਸਤੋ, ਮੈਂ ਕਹਿਣਾ ਬਾਈ ਆਹ ਤਾਂ ਮਾਹੌਲ ਹੀ
ਇਹ ਤਾਂ ਜੰਨਤ ਹੀ ਆ ਭਾਜੀ, ਜਾਣੀ ਕਿ ਬਾਹਰਲੀ ਫੀਲਿੰਗ ਹੀ ਆਉਣ ਲੱਗ ਜਾਂਦੀ ਇੱਥੇ ਦਾ ਆ ਕੇ ਨਾ।
ਇਹਦਾ ਬਾਈ।
ਇਹ ਕੋਠੀ ਨਾ ਸਾਰੀ ਤੁਸੀਂ ਮੰਨ ਲਓ 6 ਕਮਰੇ 2 ਲੋਬੀਆਂ ਅਸੀਂ 3 ਦਿਨਾਂ ਦੇ ਵਿੱਚ ਕੰਪਲੀਟ ਕਰ ਦਿੱਤੀ ਸੀ। ਕੋਈ
ਸਤਿ ਸ਼੍ਰੀ ਅਕਾਲ ਦੋਸਤੋ, ਘਰਾਂ ਕੋਠੀਆਂ ਦੇ ਵਿੱਚ ਵਧੀਆ ਕੁਆਲਿਟੀ ਦਾ wallpaper ਲਵਾਉਣਾ ਜਿਹੜਾ ਕਿ waterproof ਵੀ ਹੁੰਦਾ, ਲੰਬਾ ਸਮਾਂ ਚੱਲਦਾ, ਰੇਟ ਵੀ ਬਹੁਤ ਜੈਨੂਅਨ ਆ, ਤਾਂ ਹੁਸ਼ਿਆਰਪੁਰ ਵਾਲੇ ਇਹ ਵੀਰਾਂ ਨੂੰ ਯਾਦ ਕਰ ਲਿਓ ਜਿਨ੍ਹਾਂ ਕੋਲ ਅੱਜ ਪਹੁੰਚਿਆ ਸਟਾਰ flex. ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਬਾਈ ਸਭ ਤੋਂ ਪਹਿਲਾਂ ਤਾਂ ਲੋਕੇਸ਼ਨ ਦੱਸ ਦੀ ਆਪਣੀ।
ਆਪਣਾ ਭਾਜੀ ਇਹ ਜਲੰਧਰ ਹੁਸ਼ਿਆਰਪੁਰ ਰੋਡ ਆ, ਮੇਨ ਰੋਡ ਵਾ, ਨਸਰਾਲਾ ਪਿੰਡ ਆ, ਡਿਸਟ੍ਰਿਕਟ ਆਪਣਾ ਜਲੰਧਰ ਲੱਗਦਾ ਹੈਗਾ ਭਾਜੀ।
ਜੀ
ਹਾਂਜੀ, ਮੇਨ ਰੋਡ ਦੇ ਉੱਤੇ ਹੀ ਆ ਭਾਜੀ।
ਜੀ, ਤੇ ਬਾਈ ਆ ਜਾਓ ਅੰਦਰ ਚੱਲਦੇ ਆ ਪਹਿਲਾਂ।
ਹਾਂਜੀ
ਬਾਈ ਕਿਹੜੇ ਕਿਹੜੇ ਤਰ੍ਹਾਂ ਦਾ ਆਪਣੇ ਕੋਲ ਜਿਹੜਾ wallpaper ਆ ਜਿਹੜਾ ਆਪਾਂ?
ਭਾਜੀ, ਆਪਣੇ ਕੋਲ flex wallpaper ਆ, ਇਹ waterproof ਹੁੰਦਾ ਹੈਗਾ ਆ।
ਜੀ ਠੀਕ ਹੈ ਜੀ।
ਜਿੱਦਾਂ ਇਸ ਤਰ੍ਹਾਂ ਲੱਗਿਆ ਤੁਸੀਂ ਦੇਖ ਹੀ ਰਹੇ ਹੈਗੇ, ਇਹਦਾ ਫੁੱਲ ਪੇਸਟ ਹੁੰਦਾ ਭਾਜੀ, ਇਹ 'ਚ ਏਅਰ ਨਹੀਂ ਹੁੰਦੀ ਹੈਗੀ ਗੱਬੇ।
ਅੱਛਾ, ਵਿਚਾਲੇ ਕੋਈ ਆਏ ਨਹੀਂ ਹੈਗਾ ਵੀ ਬੁਲਬੁਲੇ ਜਿਹੜਾ ਬਬਲਸ ਬਣ ਜਾਂਦੇ ਉਹ?
ਹਾਂਜੀ ਹਾਂਜੀ, ਹਾਂ, ਉੱਦਾਂ ਨਹੀਂ ਕੁਝ ਵੀ ਹੈਗਾ, ਪੂਰਾ ਪੇਸਟ ਕਰਕੇ ਦੇਣਾ ਹੈਗਾ ਤੁਹਾਨੂੰ।
ਠੀਕ ਹੈ ਜੀ।
ਇਹ ਫੁੱਲ ਪੇਸਟ ਕਰਕੇ ਦੇਣਾ, ਇਹ ਮੈਟ ਕੁਆਲਿਟੀ ਦੇ ਵਿੱਚ ਹੀ ਹੋਣਾ ਹੈਗਾ ਭਾਜੀ, ਇੱਦਾਂ ਚਮਕ ਚੁਮਕ ਨਹੀਂ ਮਾਰੂਗਾ ਬਿਲਕੁਲ ਵੀ।
ਹਾਂ, ਮੈਂ ਜ਼ਿਆਦਾਤਰ ਕਈ ਵਾਰ ਦੇਖਣਾ ਆਪਾਂ ਵੀਡੀਓ ਵੀ ਬਣਾਉਣੇ ਆ ਦੋਸਤੋ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਇਹਦੇ ਵਿੱਚ ਲਾਈਟ ਦਾ ਕੋਈ ਇੰਪੈਕਟ ਨਹੀਂ ਪੈਂਦਾ।
ਹਾਂ, ਚਮਕੀਲੇ ਜਿਹੇ ਨਹੀਂ ਹੁੰਦੇ ਹੈਗੇ। ਨਹੀਂ ਨਹੀਂ ਨਹੀਂ, ਇੱਥੇ ਨਹੀਂ ਪੈਂਦਾ ਜੀ, ਇਹ ਮੈਟ ਵਾ, ਇਹਦੇ ਵਿੱਚ ਨਹੀਂ ਪੈਂਦਾ ਹੈਗਾ, ਕਿਉਂਕਿ ਅੱਜ ਕੱਲ੍ਹ ਮੈਟ ਹੀ ਲੱਗਦੇ ਹੈਗੇ ਆ ਸਾਰੇ, ਕਿਉਂਕਿ ਚਮਕ ਲੋਕੀ ਬਹੁਤ ਘੱਟ ਪਸੰਦ ਕਰਦੇ ਹੈਗੇ ਆ, ਕੋਈ ਹੁੰਦਾ ਹੈਗਾ ਆ।
ਠੀਕ ਹੈ ਜੀ। ਠੀਕ ਬਾਈ, ਇੱਕ ਚੀਜ਼ ਲੋਕਾਂ ਦੇ ਨਾ ਕਈ ਮਿੱਤਰਾਂ ਦੇ ਸਵਾਲ ਹੁੰਦੇ ਆ, ਜਿਹੜੀ ਆਪਾਂ ਆਮ flex ਲਾਉਣੇ ਆ,
ਨਹੀਂ, flex ਭਾਜੀ ਹੁੰਦੀ ਹੈ ਸਾਰੀ ਗਲੋਸੀ ਦੇ ਵਿੱਚ ਹੁੰਦੀ ਹੈ, ਇਹ ਚਮਕਦੀ ਆ। flex ਦਾ ਪੇਪਰ ਹੋਰ, ਇਹਨਾਂ ਦੇ ਵਿੱਚ ਬਹੁਤ ਚੀਜ਼ਾਂ ਆਉਂਦੀਆਂ ਹੈਗੀਆਂ, ਪਰ wallpaper ਦੇ ਵਿੱਚ ਕੋਈ ਲੋਕੀ ਕੋਈ ਨਹੀਂ ਲਵਾਉਂਦਾ ਹਲਕਾ ਪੇਪਰ, ਸਾਰੇ ਵਧੀਆ ਲਵਾਉਂਦੇ।
ਇਹਦੀ ਕੁਆਲਿਟੀ ਮਤਲਬ ਲੋ ਕੁਆਲਿਟੀ ਹੁੰਦੀ ਹੈ ਜਦੀ ਅਲੱਗ।
ਆਪਣੇ ਕੋਲ ਜਿੰਨਾ ਲੱਗਾ ਸਾਰਾ ਸਟਾਰ ਦਾ ਹੀ ਲੱਗਾ ਹੋਇਆ ਆ, ਇਹ ਜਿੰਦਲ ਕੰਪਨੀ ਦਾ ਹੀ ਲਾਈਦਾ ਹੈਗਾ।
ਠੀਕ ਹੈ ਜੀ।
ਇਹਦੇ ਵਿੱਚ ਇੱਦਾਂ ਨਹੀਂ ਹੈਗਾ ਕੋਈ ਹੋਰ ਲੋਕਲ ਮਾਲ ਲਿਆ ਕੇ ਲਾ ਦਈਦਾ ਹੈਗਾ ਆ। ਜਿਹੜਾ ਕੰਮ ਆ ਅਸੀਂ ਪੰਜਾਬ ਦੇ ਵਿੱਚ 150 ਕਿਲੋਮੀਟਰ ਏਰੀਆ ਤੱਕ ਕਰ ਦਿੰਦੇ ਹੈਗੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਖਾਸ ਕਰਕੇ ਹਾਂਜੀ
ਹਾਂਜੀ, ਤੇ ਆਪਣੇ ਕੋਲ ਮਸ਼ੀਨ ਆਪਣੀ ਲੱਗੀ ਹੋਈ ਆ, ਤੁਹਾਨੂੰ ਚੱਲਦੀ ਦਿਖਾ ਦਿੰਦੇ ਹੈਗੇ ਆ।
ਜੀ ਬਾਈ। ਲਓ ਵੀ ਦੋਸਤੋ, ਮਤਲਬ ਜਿਹੜਾ ਮਰਜ਼ੀ ਡਿਜ਼ਾਈਨ ਆ ਤੁਸੀਂ ਭੇਜ ਦਿਓ ਬਾਈ, ਚਾਹੇ ਕੋਈ ਫੋਟੋ ਭੇਜਤੀ ਉਹ ਵੀ ਛਾਪ ਕੇ ਦੇ ਦੋਗੇ, ਕਿਉਂਕਿ ਅੱਜ ਕੱਲ੍ਹ ਬਹੁਤ ਸਾਰਾ ਟ੍ਰੈਂਡ ਆ, ਲੋਕ ਆਪਣੇ ਬੱਚਿਆਂ ਦੀਆਂ ਆਪਣੇ ਰੂਮ ਦੇ ਹਿਸਾਬ ਨਾਲ।
ਚਲਾ। ਹਾਂਜੀ ਭਾਜੀ, ਜੋ ਵੀ ਤੁਸੀਂ ਕਹੋਗੇ। ਹਾਂਜੀ ਹਾਂਜੀ ਹਾਂਜੀ, ਜੋ ਕਸਟਮਰ ਦੀ ਡਿਮਾਂਡ ਹੋਊਗੀ ਉਹੀ ਚੀਜ਼ ਬਣਾ ਕੇ ਦੇਵਾਂਗੇ।
ਠੀਕ ਹੈ ਜੀ। ਜੀ
ਤੁਹਾਡੀ ਕੰਧ ਦਾ ਸਾਈਜ਼ ਹੋਊਗਾ, ਜੋ ਤੁਸੀਂ ਡਿਜ਼ਾਈਨ ਸਿਲੈਕਟ ਕਰੋਗੇ ਉਹੀ ਚੀਜ਼ ਤੁਹਾਨੂੰ ਬਣਾ ਕੇ ਦੇਵਾਂਗੇ ਹੈਗੇ।
ਜੀ ਜੀ,
ਆਪਣੇ ਕੋਲ ਜਿਹੜਾ ਡਿਜ਼ਾਈਨ ਆ ਘੱਟੋ ਘੱਟ 2.5-3 ਲੱਖ ਡਿਜ਼ਾਈਨ ਹੋਣਾ ਆ।
2.5-3 ਲੱਖ ਬਾਈ,
ਹਾਂਜੀ, 2.5-3 ਲੱਖ ਡਿਜ਼ਾਈਨ ਹੋਣਾ ਭਾਜੀ।
ਕਿਆ ਬਾਤ ਹੈ ਜੀ। ਲਓ ਵੀ ਦੋਸਤੋ, ਮਸ਼ੀਨ ਵੀ ਬਾਈ ਉਹਨੇ ਪੂਰੀ ਵੱਡੀ ਲਾਈ ਆ, ਸਫਾਈ ਤੁਸੀਂ ਦੇਖ ਸਕਦੇ ਹੋ।
ਹਾਂਜੀ, ਮੇਡ ਇਨ ਕੋਰੀਆ ਆ ਭਾਜੀ ਮਸ਼ੀਨ। ਤੁਸੀਂ ਮਸ਼ੀਨ ਦੀ ਕੁਆਲਿਟੀ ਚੈੱਕ ਕਰ ਲਿਓ। wallpaper ਲੱਗਾ ਦੱਸਦਾ ਹੈਗਾ ਕਿ wallpaper ਲੱਗਾ ਆ।
ਇਹ ਬਾਈ ਲੰਮੇ ਸਮੇਂ ਚ ਐਂ ਤਾਂ ਨਹੀਂ ਵੀ ਇਹ ਤੋਂ ਰੰਗ ਜਾਂ ਨਿਕਲ ਜੂਗਾ?
ਇਹ ਭਾਜੀ ਨਹੀਂ ਨਹੀਂ ਭਾਜੀ, ਇਹਦੀ 10 ਸਾਲ ਦੀ ਗਾਰੰਟੀ ਹੁੰਦੀ ਭਾਜੀ ਲਿਥਣ ਦੀ, ਮਤਲਬ ਅਦਰਵਾਈਜ਼ ਇਹਨੂੰ ਕੁਝ ਨਹੀਂ ਹੁੰਦਾ ਹੈਗਾ, ਅੰਦਰ ਅੰਦਰ ਲੱਗਦਾ ਹੈਗਾ, ਇਨਡੋਰ ਹੀ ਲੱਗਦਾ ਹੈਗਾ ਸਾਰਾ। ਇਹ waterproof ਹੋਊਗਾ ਭਾਜੀ, ਤੁਹਾਡੇ ਸਲਾਬ ਆ ਸ਼ੂਰਾ ਆ ਉੱਤੇ ਆਰਾਮ ਨਾਲ ਬਿਲਕੁਲ ਕੰਮ ਕਰੂਗਾ।
ਠੀਕ ਹੈ ਜੀ। ਜੀ
paint ਭਾਜੀ ਡਿੱਗ ਜਾਂਦਾ ਹੈਗਾ ਆ।
ਜੀ।
wallpaper ਦੀ ਇਹੀ ਮੋਜ ਆ ਕਿ ਤੁਹਾਡੇ 8-10 ਸਾਲ ਆਰਾਮ ਨਾਲ ਕੱਢੂਗਾ, ਕੋਈ ਚੱਕਰ ਵਾਲੀ ਗੱਲ ਹੀ ਨਹੀਂ ਹੈਗੀ।
ਤੇ ਬਾਈ ਇੱਕ ਚੀਜ਼, ਜਿਵੇਂ ਆਮ wallpaper ਚੱਲਦੇ ਆ, ਆਪਾਂ ਮਾਰਕੀਟ ਚੋਂ ਲੈਂਦੇ ਆ।
ਉਹ ਭਾਜੀ ਰੋਲ ਹੁੰਦੇ ਹੈਗੇ ਆ, ਉਹ ਕਾਗਜ਼ ਦੇ ਹੁੰਦੇ ਹੈਗੇ ਆ। ਸਹੀ ਮੀਨਸ ਜਿਹੜੇ ਉਹ ਰੋਲ ਆ ਉਹ ਬਣੇ ਆ ਵੁਡਨ ਦੇ ਉੱਤੇ ਲੱਗਣ ਨੂੰ, ਜਿਹੜਾ ਪਲਾਈ ਬੋਰਡ ਲੱਗੇ ਹੁੰਦੇ ਨਾ, ਉਹਨਾਂ ਲਈ ਚੀਜ਼ ਬਣੀ।
ਠੀਕ ਹੈ। ਅੱਛਾ
ਆਪਾਂ ਲੋਕੀ ਕੰਧਾਂ ਦੇ ਉੱਤੇ ਜਦੋਂ ਲਾਉਂਦੇ ਆ, ਪਿੱਛੋਂ ਸਲਾਬ ਆਉਂਦੀ, ਉਹ ਫਿਰ ਵੀ ਕਾਗਜ਼ ਆ, ਉਹ ਗਲ ਜਾਂਦਾ ਹੈਗਾ ਭਾਜੀ। ਉਹ ਬਹੁਤ ਜ਼ਿਆਦਾ ਕੰਪਲੇਂਟ ਆਉਂਦੀ ਹੈਗੀ ਆ।
ਠੀਕ ਹੈ।
ਫਿਰ ਉਹ ਇਹਦੇ ਨਾਲੋਂ ਪੈਂਦਾ ਵੀ ਕੋਸਟਲੀ ਆ ਭਾਜੀ।
ਜੀ।
ਮੰਨ ਲਓ ਤੁਸੀਂ ਉਹ ਕਮਰਾ ਪੈਣਾ ਹੈਗਾ 30,000 ਰੁਪਏ ਦਾ, 40,000 ਰੁਪਏ ਦਾ, ਇਹ ਕਮਰਾ ਤੁਹਾਨੂੰ 10-11,000 ਰੁਪਏ ਚ 12 ਬਾਈ 12 ਦਾ ਤਿਆਰ ਹੋ ਜਾਂਦਾ ਭਾਜੀ।
ਮਤਲਬ ਜਿਵੇਂ ਆਪਣਾ 12 ਬਾਏ 12 ਦਾ ਛੱਤ ਹੋ ਗਈ ਚਾਰੇ ਸਾਈਡਾਂ,
ਹਾਂ, ਇਹ ਨਹੀਂ ਛੱਤ ਤੋਂ ਬਗੈਰ ਭਾਜੀ, ਇਹ ਛੱਤ ਲਾ ਕੇ ਕਰਦੇ ਹੈਗੇ ਫਿਰ ਆਪਣਾ 14,000 ਰੁਪਏ ਬਣਦਾ, ਬਿਨਾਂ ਛੱਤ ਤੋਂ 11,000 ਰੁਪਏ ਦੇ ਤਿਆਰ ਹੋ ਜਾਂਦਾ ਕਮਰਾ।
ਮਤਲਬ ਕੁੱਲ ਮਿਲਾ ਕੇ ਯਾਰ ਬਾਈ ਜਿਹੜਾ ਮਰਜ਼ੀ ਡਿਜ਼ਾਈਨ ਲਵਾ ਲਓ ਵੀ 3000 ਰੁਪਿਆ 3500 ਰੁਪਏ ਦੇ ਇੱਕ ਪਾਸਾ ਲੱਗ ਜੂਗਾ।
ਹਾਂਜੀ, 11,000 ਰੁਪਏ ਛੱਤ ਦਾ ਪੈਣਾ। ਹਾਂ, ਇੱਕ ਪਾਸਾ ਲੱਗ ਜਾਂਦਾ ਹੈਗਾ ਭਾਜੀ। ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਲਓ ਵੀ ਮਿੱਤਰੋ, ਪਤਾ ਨੋਟ ਕਰ ਲਿਓ ਜੀ।
ਤੁਹਾਨੂੰ ਲੱਗੀ ਉਹ ਕੋਠੀ ਦਿਖਾਣੇ ਆ ਭਾਜੀ, ਸਾਡਾ ਕੰਮ ਕੀਤਾ ਹੋਇਆ ਤੁਸੀਂ ਚੈੱਕ ਕਰਿਓ, ਪਹਿਲਾਂ ਵੀ ਕਾਫੀ ਦੇਖਿਆ ਹੀ ਹੈ।
ਇਹ ਸਾਰਾ ਤੁਹਾਡੀ ਟੀਮ ਫਿੱਟ ਕਰਦੇ ਹੋ ਬਾਈ ਸਾਰਾ?
ਹਾਂਜੀ, ਸਾਰਾ ਕੁਝ ਵਿਦ ਫਿਟਿੰਗ ਆ ਭਾਜੀ, ਕਰਕੇ ਦੇਣਾ ਹੈਗਾ ਤੁਹਾਨੂੰ ਕੰਮ।
ਠੀਕ ਹੈ ਜੀ।
ਆ ਪਹਿਲਾਂ ਵੀ ਤੁਹਾਨੂੰ ਦਿਖਾਈ ਸੀਗੀ, ਅੱਜ ਤੁਹਾਨੂੰ ਫੇਰ ਇੱਕ ਦਿਖਾਣੇ ਆ, ਲੱਗੀ ਹੋਈ ਦਿਖਾਣੇ ਆ।
ਆ ਜਾਓ ਵੀ ਮਿੱਤਰੋ, ਲੈ ਕੇ ਚੱਲਦੇ ਆ ਫਿਰ ਤੁਹਾਨੂੰ ਕੋਠੀ ਦੇ ਵਿੱਚ।
ਹਾਂਜੀ, ਠੀਕ ਠੀਕ ਭਾਜੀ।
ਲਓ ਵੀ ਦੋਸਤੋ, ਬਾਈ ਹੋਰਾਂ ਤੁਹਾਨੂੰ ਕੰਮ ਦਿਖਾਇਆ ਨਾ ਵੀ ਕਿਸ ਤਰੀਕੇ ਨਾਲ ਇਹ ਨਵੇਂ ਨਵੇਂ wallpaper ਬਣਾਉਂਦੇ ਨੇ। ਤੇ ਹੁਣ ਆਪਾਂ ਇੱਕ ਕੋਠੀ ਦੇ ਵਿੱਚ ਲੈ ਕੇ ਆਏ ਆ ਜਿੱਥੇ ਕਾਫੀ ਸਮਾਂ ਪਹਿਲਾਂ ਇਹ ਲਾਏ ਸੀ wallpaper.
ਇਹ ਭਾਜੀ ਹੋ ਗਏ ਇਹਨੂੰ 4 ਕੁ ਸਾਲ ਹੋ ਗਏ ਕੋਠੀ ਲੱਗੀ ਨੂੰ।
ਠੀਕ ਹੈ ਜੀ।
ਹਾਂਜੀ, ਤੁਸੀਂ ਚੈੱਕ ਕਰ ਸਕਦੇ ਹੈਗੇ ਆ, ਅੱਜ 4 ਸਾਲ ਬਾਅਦ ਵੀ ਉੱਦਾਂ ਦੇ ਉੱਦਾਂ ਹੀ ਆ ਇਹ ਲੱਗੇ ਹੋਏ।
ਬਾਈ ਯਾਰ ਯਕੀਨ ਨਹੀਂ ਆਉਂਦਾ, ਐ ਲੱਗਦਾ ਹਨਾ ਬਾਈ ਜਿਵੇਂ ਟਾਈਲਾਂ ਦਾ ਵੁਡਨ ਵਰਕ ਨਹੀਂ ਹੋਇਆ ਹੁੰਦਾ।
ਮਤਲਬ ਇਹ ਹਾਂਜੀ ਹਾਂਜੀ ਹਾਂਜੀ, ਇਹ ਪਤਾ ਨਹੀਂ ਵਧੀਆ ਲੱਗਦਾ ਹੈਗਾ। ਦੇਖੋ ਆਹ wallpaper ਲੱਗਾ ਆ, ਆਹ ਵੁਡਨ ਲੱਗੀ ਆ, ਇਹ 'ਚ ਕੋਈ ਫਰਕ ਹੀ ਨਹੀਂ ਲੱਗਦਾ ਹੈਗਾ ਹਨਾ।
ਜੀ ਬਿਲਕੁਲ ਜੀ,
ਉਹ ਸਾਹਮਣੇ ਜਿੱਦਾਂ ਕਾਪਬੋਰਡ ਵਗੈਰਾ ਬਣੇ ਹੋਏ ਹੈਗੇ ਆ, ਕੋਈ ਇਹਦੇ ਵਿੱਚ ਕੁਝ ਨਹੀਂ ਪਤਾ ਲੱਗਦਾ ਕਿ ਡਿਜ਼ਾਈਨ ਹੀ ਵੁਡਨ ਵਾਲਾ ਲਗਾਇਆ ਹੋਇਆ ਆ।
ਬਿਲਕੁਲ ਜੀ।
ਉੱਪਰ ਆ ਛੱਤ ਦੇ ਉੱਤੇ ਵੀ ਇੱਦਾਂ ਸਾਈਡਾਂ ਤੇ ਘਮਾਈ ਆ ਫੱਟੀ, ਇਹ ਵੀ ਇੱਦਾਂ ਹੀ ਲੱਗਦੀ ਹੈਗੀ ਜਿੱਦਾਂ ਵੁਡਨ ਲਾਈ ਹੁੰਦੀ ਹੈਗੀ ਆ।
ਠੀਕ ਹੈ ਜੀ।
ਸਾਰਾ wallpaper ਲੱਗਾ ਹੋਇਆ ਭਾਜੀ ਇਹ ਸਾਰੀ ਕੋਠੀ ਦੇ ਵਿੱਚ।
ਮਤਲਬ ਮੈਂ ਕਹਿਣਾ ਜਮਾ ਰੰਗ ਕਰਾਉਣ ਦੀ ਲੋੜ ਹੀ ਨਹੀਂ ਬਾਈ।
ਹਾਂਜੀ ਭਾਜੀ, ਇਹ ਆਪਣੇ ਅਸੀਂ ਨਾ ਕਮਰੇ ਤੇ ਇਹ 3 ਥੱਲੇ 3 ਉੱਪਰ 2 ਲੌਬੀਆਂ, 6 ਕਮਰੇ 2 ਲੌਬੀਆਂ ਲਾਈਆਂ ਭਾਜੀ।
ਠੀਕ ਹੈ ਜੀ।
ਇਹ ਕੰਮ ਸਾਰਾ ਕੰਪਲੀਟ ਕੋਈ 1.5 ਲੱਖ ਰੁਪਏ ਦੇ ਵਿੱਚ ਹੋਇਆ ਸੀਗਾ।
ਅੱਛਾ ਜੀ, ਵੀ ਇਧਰ ਕੰਪਲੀਟ ਸਾਰਾ ਲਾਉਣ ਤੱਕ ਦੇ।
ਹਾਂਜੀ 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 ਭਾਜੀ, ਇਹਨਾਂ ਨੇ ਰੰਗ ਦਾ ਐਸਟੀਮੇਟ ਵੀ ਲਵਾਇਆ ਸੀਗਾ ਤਾਂ ਇਹਦਾ ਵੀ ਲਵਾਇਆ ਸੀ, ਇਹਨਾਂ ਨੂੰ ਇਹ ਜ਼ਿਆਦਾ ਵਧੀਆ ਲੱਗਾ।
ਠੀਕ ਹੈ ਜੀ।
ਤੇ ਦੂਜੀ ਗੱਲ ਇਹ ਆ, ਦੇਖੋ ਰੰਗ ਹੁਣ ਤੱਕ ਝੜ ਜਾਣਾ ਸੀ 4 ਸਾਲ ਦੇ ਵਿੱਚ ਭਾਜੀ, ਖਰਾਬ ਹੋ ਜਾਣਾ ਸੀਗਾ।
ਜੀ ਮੈਂ ਕਹਿਣਾ ਦੋ ਵਾਰ ਕਰਾਉਣਾ ਪੈਂਦਾ ਜੀ।
ਹਾਂਜੀ ਹਾਂਜੀ ਹਾਂਜੀ, 2 ਵਾਰੀ ਕਰਾਉਣਾ ਪੈ ਜਾਣਾ ਸੀਗਾ।
ਜੀ। ਤੇ
ਇਹ ਅੱਜ ਵੀ ਉਦਾਂ ਦੇ ਉਦਾਂ ਹੀ ਆ, ਤੁਹਾਨੂੰ ਸਾਰੇ ਕਮਰੇ ਦਿਖਾਣੇ ਹੈਗੇ ਆ।
ਇੱਧਰ ਵੀ ਦਿਖਾ ਦੀ ਇੱਕ ਵਾਰ ਜੀ। ਆ ਪੌੜੀਆਂ ਦੇ ਥੱਲੇ ਵੀ ਸਾਰਾ ਕੀਤਾ ਹੈ ਬਈ ਇੱਥੇ।
ਹਾਂਜੀ ਭਾਜੀ, ਇਹ ਸਾਰੇ ਇਹ ਭਾਜੀ ਇੱਦਾਂ ਨਾ ਜਿਹੜੀ ਬੇਸਟਿੰਗ ਬਚ ਜਾਂਦੀ ਹੈਗੀ ਆ, ਆਪਾਂ ਸਾਰੀ ਉਹ ਕਵਰ ਕਰ ਦਈਦੀ ਹੈਗੀ, ਜਿੱਦਾਂ ਤਾਕੀਆਂ ਦਰਵਾਜ਼ੇ ਜਿਹੜੀ ਬੇਸਟਿੰਗ ਬਚਦੀ ਹੈਗੀ ਆ, ਇਹ ਸਾਰੀ ਉਹ ਲਾ ਕੇ ਸਾਰਾ ਹੀ ਕਵਰ ਕਰ ਦਿੱਤਾ, ਕੁਛ ਰੰਗ ਦਾ ਛੱਡਿਆ ਹੀ ਨਹੀਂ ਹੈਗਾ ਆਪਾਂ ਸਾਰਾ, ਹਨਾ ਭਾਜੀ।
ਠੀਕ ਹੈ ਜੀ। ਜੀ। ਲਓ ਵੀ ਦੋਸਤੋ, ਪੂਰਾ ਐ ਲੱਗਦਾ ਵੀ ਜਿਵੇਂ ਚੰਗੇ ਮਿਸਤਰੀ ਨੇ ਟਾਈਲਾਂ ਨਾ ਚਿਣੀਆਂ ਪਈਆਂ ਹੁੰਦੀਆਂ ਨੇ
ਇਹ ਸਾਰੀ ਲੌਬੀ ਲੱਗੀ ਹੋਈ ਆ ਉੱਪਰ, ਮਾਰਬਲ ਸਟਾਈਲ ਆ ਸਾਰਾ। ਹਾਂਜੀ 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 ਹਾਂਜੀ, ਉਹ ਚੀਜ਼ ਬਣੀ ਹੋਈ ਆ।
ਜੀ। ਤੇ ਅੱਜ ਇੱਧਰ ਰੂਮ ਵੀ ਦਿਖਾਉਣੇ ਆ ਜੀ।
ਹਾਂਜੀ ਹਾਂਜੀ
ਤੇ ਰੂਮ ਦੇ ਵਿੱਚ ਵੀ ਬਹੁਤ ਸੋਹਣੇ ਤਰੀਕੇ ਨਾਲ ਕੰਮ ਕੀਤਾ, ਮਤਲਬ ਕਿਤੇ ਵੀ ਤੁਹਾਨੂੰ ਪਤਾ ਹੀ ਲੱਗਣਾ ਵੀ ਆਹ ਲੱਕੜ ਆ ਗਈ ਤੇ ਇਹ wallpaper ਆ ਗਿਆ
ਹਾਂਜੀ, ਕਿ ਆਹ wallpaper ਆ, ਪਤਾ ਨਹੀਂ ਲੱਗਦਾ, ਡਿਜ਼ਾਈਨ ਤੇ ਡਿਪੈਂਡ ਕਰਦਾ ਭਾਜੀ। ਇਹ ਬੈੱਡਰੂਮ ਆ, ਇਹ ਦੇਖੋ ਬੈੱਡ ਦੀ ਜਿਹੜੀ ਬੈਕ ਸਾਈਡ ਆ ਇਹ ਭਾਜੀ ਹਾਈਲਾਈਟ ਕੀਤੀ ਹੋਈ ਆ, ਬਾਕੀ ਤਿੰਨ ਕੰਧਾਂ ਸੇਮ ਕੀਤੀਆਂ ਹੋਈਆਂ ਹੈਗੀਆਂ ਆ।
ਜੀ। ਠੀਕ ਹੈ ਜੀ। ਜੀ
ਇਹਦੇ ਨਾਲ ਕੰਬੀਨੇਸ਼ਨ ਵਧੀਆ ਬਣ ਜਾਂਦਾ ਹੈਗਾ ਆ, ਜਿੱਦਾਂ ਇੱਕ ਇੱਕ ਹਾਈਲਾਈਟ ਕਰੀ ਦੀ ਹੈ ਕਿ ਬਾਕੀ ਤਿੰਨ ਕੰਧਾਂ ਸੇਮ ਕਰੀ ਦੀਆਂ ਹੈਗੀਆਂ ਭਾਜੀ।
ਜੀ। ਇੱਕ ਜਿਵੇਂ ਬਾਈ ਆਮ ਆਪਾਂ ਜਿਹੜਾ ਨਾਰਮਲ wallpaper ਚੱਲਦਾ, ਉਹ 'ਚ ਇਸ ਤਰੀਕੇ ਦੇ ਡਿਜ਼ਾਈਨ ਹੁੰਦੇ ਆ, ਆਹੀ ਡਿਜ਼ਾਈਨ ਦੇਖੋ ਨਾ।
ਹਾਂਜੀ ਹਾਂਜੀ, ਇਹ ਉਹਦੇ ਵਿੱਚ ਭਾਜੀ ਪਹਿਲਾਂ ਤਾਂ ਜੋੜ ਹੋਣੇ ਇੱਥੇ ਸਾਰੇ ਦਿਸਣੇ ਆ ਜੋੜ, ਇਹਦੇ ਵਿੱਚ ਜੋੜੇ ਕੋਈ ਨਹੀਂ ਹੈਗਾ, ਸਾਰੀ ਸਿੰਗਲ ਸ਼ੀਟ ਆ ਭਾਜੀ।
ਅੱਛਾ, ਇਹ ਤਾਂ ਪੂਰੇ ਦਾ ਨਾ ਇੱਕੋ ਹੀ ਪੀਸ ਆ।
ਤੁਸੀਂ ਹੱਥ ਲਾ ਕੇ ਦੇਖੋ, ਕੋਈ ਇਹਨੂੰ ਜੱਜ ਨਹੀਂ ਕਰ ਸਕਦਾ ਹੈਗਾ ਕਿ wallpaper ਕਿੱਦਾਂ ਲੱਗਾ ਹਨਾ, ਕੋਈ ਡੋਟ ਨਹੀਂ, ਕੋਈ ਕੁਛ ਨਹੀਂ ਹੈਗਾ ਯਾਰ,
ਬਿਲਕੁਲ ਜੀ, ਨਾ ਕੋਈ ਡਲ ਨਾ ਕੋਈ ਹੈ ਨਾ।
ਭਾਈ ਤੁਸੀਂ ਚੈੱਕ ਕਰ ਸਕਦੇ, ਕੋਈ ਖੁੰਝਾ ਨਹੀਂ ਉੱਠਿਆ, ਕੋਈ ਕੁਝ ਵੀ ਸਾਰਾ ਕੁਝ ਪੇਸਟ ਹੋਇਆ ਪਿਆ ਨਾ।
ਫੁੱਲ ਪੇਸਟ ਭਾਜੀ ਕੀਤਾ ਹੋਇਆ ਆ,
ਇਹ ਚੀਜ਼ ਮੇਨ ਹੁੰਦੀ ਆ
ਬਿਲਕੁਲ ਜੀ ਬਿਲਕੁਲ,
ਇਹ ਸਾਰਾ 10 ਸਾਲ ਦੀ ਗਾਰੰਟੀ ਦੇ ਨਾਲ ਭਾਜੀ ਲਾ ਕੇ ਦਿੱਤਾ ਹੋਇਆ ਹੈ ਸਾਰਾ ਹੀ।
ਨਾ।
ਕੀ ਬਾਤ ਹੈ ਜੀ।
ਹਾਂਜੀ, ਇਹ ਸਾਰੀ ਲੌਬੀ ਲੱਗੀ ਹੋਈ ਆ, ਜਿੰਨੀ ਵੀ ਲੌਬੀ ਹੈ ਸਾਰੀ ਉੱਪਰ ਥੱਲੇ ਆਲ ਓਵਰ ਲੌਬੀ ਲੱਗੀ ਹੋਈ ਹੈ। ਇਹਦੇ ਵਿੱਚ ਆਪਾਂ ਇੱਕ ਚੀਜ਼ ਆ ਹਾਈਲਾਈਟ ਕੀਤੀ ਤੇ ਸਾਨੂੰ ਪਲੇਨ ਕੰਧ ਮਿਲ ਗਈ।
ਜੀ
ਇਹਦੇ ਵਿੱਚ ਦੇਖੋ ਕਿਲਾ ਟਾਈਪ ਚੀਜ਼ ਬਣੀ ਹੋਈ ਆ, ਬਹੁਤ ਸੋਹਣੀ ਲੱਗਦੀ ਹੈ ਕਿ ਨਾਲ ਬਿਲਕੁਲ ਨਾਲ ਮੈਚ ਹੋਈ ਹੋਈ ਇਸ ਚੀਜ਼ ਦੇ ਨਾਲ ਵੀ, ਇਹਦਾ ਕਲਰ ਕੰਬੀਨੇਸ਼ਨ ਵੀ ਇਹਦੇ ਨਾਲ ਬਿਲਕੁਲ ਮੈਚ ਹੋਇਆ ਹੈ।
ਠੀਕ ਹੈ ਜੀ, ਕੀ ਬਾਤ ਹੈ ਜੀ। ਮੰਨ ਜਿਵੇਂ ਆਪਾਂ ਕੋਈ ਡਿਜ਼ਾਈਨ ਬਣਾਉਣਾ ਵੱਖਰਾ, ਉਹ ਚੀਜ਼ ਬਣ ਜੂਗੀ ਹਨਾ ਐਕਸਟਰਾ।
ਹਾਂਜੀ ਹਾਂਜੀ ਹਾਂਜੀ, ਬਣ ਜੂਗੀ। ਲੋਕੇਸ਼ਨ ਦੇ ਹਿਸਾਬ ਨਾਲ ਭਾਜੀ ਪਤਾ ਲੱਗ ਜਾਂਦਾ ਹੈਗਾ ਨਾ, ਦੇਖ ਕੇ ਪਤਾ ਲੱਗਦਾ ਹੈਗਾ ਹਰ ਚੀਜ਼ ਦਾ।
ਠੀਕ ਹੈ ਜੀ, ਜਿਵੇਂ ਇੰਟੀਰੀਅਰ ਡਿਜ਼ਾਈਨਰ ਨੇ ਕੋਈ ਨਵੀਂ ਚੀਜ਼ ਦਿੱਤੀ ਆ, ਉਹ ਸਾਰਾ ਹੱਲ ਹੋ ਜਾਊਗਾ।
ਹਾਂਜੀ ਹਾਂਜੀ, ਸਾਰਾ ਹੱਲ ਹੋ ਜਾਊਗਾ।
ਲਓ ਵੀ ਇੱਧਰ ਵਾਲਾ ਕਮਰਾ ਚੈੱਕ ਕਰੋ ਦੋਸਤੋ, ਮੈਂ ਕਹਿਣਾ ਬਾਈ ਆਹ ਤਾਂ ਮਾਹੌਲ ਹੀ
ਇਹ ਤਾਂ ਜੰਨਤ ਹੀ ਆ ਭਾਜੀ, ਜਾਣੀ ਕਿ ਬਾਹਰਲੀ ਫੀਲਿੰਗ ਹੀ ਆਉਣ ਲੱਗ ਜਾਂਦੀ ਇੱਥੇ ਦਾ ਆ ਕੇ ਨਾ।
ਇਹਦਾ ਬਾਈ ਪੂਰਾ ਇੱਥੇ ਦਾ ਦਿਮਾਗ ਲਾ ਕੇ ਚੀਜ਼ ਬਣਾਈ ਹੈ ਨਾ, ਇੰਨੀ ਸੋਹਣੀ ਘੈਂਟ ਯਾਰ ਲੁੱਕ ਜੀ।
ਪੂਰੀ ਪੂਰੀ ਪੂਰੀ। ਇਹ ਭਾਜੀ ਹੁਣੀ ਇੰਗਲੈਂਡ ਸੀਗੇ, ਉਹਨਾਂ ਨੇ ਸਿਲੈਕਟ ਕੀਤਾ ਸੀਗਾ ਡਿਜ਼ਾਈਨ ਇਹ
ਮੈਂ ਕਹਿਣਾ ਨਾ ਬਾਈ ਪੂਰਾ ਖੁੱਲਾ ਡੁੱਲਾ ਲੱਗਦਾ ਰੂਮ, ਇਸ ਤਰੀਕੇ ਨਾਲ ਡਿਜ਼ਾਈਨ ਕੀਤਾ।
ਪੂਰਾ। ਹਾਂਜੀ ਹਾਂਜੀ ਹਾਂਜੀ, ਡਿਜ਼ਾਈਨ ਵੀ ਭਾਜੀ ਬਹੁਤ ਜ਼ਿਆਦਾ ਸੋਹਣਾ ਲੱਗਾ ਇਹ, ਐ ਨਾ ਪੂਰੀ ਬ੍ਰਾਈਟਨੈਸ ਹੈ ਇਹਦੇ ਵਿੱਚ, ਲਾਈਟ ਬਹੁਤ ਵਾ, ਚੀਜ਼ ਬਣੀ ਹੋਈ ਵੀ ਜਿੱਦਾਂ ਬੈੱਡ ਬੈਕ ਬਹੁਤ ਸੋਹਣੀ ਬਣ ਲੱਗੀ ਹੋਈ ਹੈ ਇਹ ਚੀਜ਼।
ਬਿਲਕੁਲ ਜੀ, ਬਿਲਕੁਲ ਜੀ। ਉੱਪਰ ਤੁਸੀਂ ਛੱਤ ਦਾ ਦੋਸਤੋ ਡਿਜ਼ਾਈਨ ਦੇਖ ਸਕਦੇ ਹੋ, ਛੱਤ ਨਾਲ ਬਿਲਕੁਲ ਮੈਚ ਕਰਤਾ, ਜਿਵੇਂ ਵੀ ਟੁਕੜੀ ਕੱਟ ਕੱਟ ਕੇ ਲਾਈ ਹੁੰਦੀ ਹੈ।
ਹਾਂਜੀ ਹਾਂਜੀ, ਮੈਚ ਕਰ ਦਈਦਾ ਹੈਗਾ। ਹਾਂਜੀ ਹਾਂਜੀ ਹਾਂਜੀ, ਜਿੱਦਾਂ ਕਈਆਂ ਦਾ ਇਦਾਂ ਪੀਓਪੀ ਹੋਈ ਹੁੰਦੀ ਨਾ, ਫਿਰ ਉਹ ਸਾਈਡਾਂ ਦੇ ਉੱਤੇ ਨਾਲ ਇਦਾਂ ਮੈਚ ਕਰਵਾ ਦਈਦਾ ਹੈਗਾ ਆ।
ਬਿਲਕੁਲ ਜੀ।
ਹਾਂਜੀ
ਤੇ ਬਾਈ ਹੁਣ ਆਪਣਾ ਦੁਬਾਰਾ ਇਹ ਦੱਸ ਦਈਏ ਵੀ ਕਿੰਨਾ ਸਮਾਂ ਲੱਗਦਾ ਕੰਪਲੀਟ ਕਰਨ ਤੇ?
ਭਾਜੀ, ਇਹ ਕੋਠੀ ਨਾ ਸਾਰੀ ਤੁਸੀਂ ਮੰਨ ਲਓ 6 ਕਮਰੇ 2 ਲੋਬੀਆਂ ਅਸੀਂ 3 ਦਿਨਾਂ ਦੇ ਵਿੱਚ ਕੰਪਲੀਟ ਕਰ ਦਿੱਤੀ ਸੀ। ਕੋਈ ਚੌਥੇ ਦਿਨ ਦੁਪਹਿਰ ਤੱਕ ਖਤਮ ਸੀਗਾ ਕੰਮ ਜੀ ਇਹਨਾਂ ਦਾ।
ਕਿਆ ਬਾਤ ਹੈ ਜੀ।
ਹਾਂਜੀ, ਤੁਸੀਂ ਇਹ ਹਿਸਾਬ ਲਾ ਲਓ ਕਿ ਕਿੰਨੀ ਛੇਤੀ ਕੰਮ ਕੀਤਾ ਹੋਊਗਾ।
ਨਾ ਕੋਈ ਸ਼ੋਰੇ ਸਲਾਬ ਦੇ ਨਾ ਬਾਈ, ਕੋਈ ਟੈਨਸ਼ਨ ਹੀ ਨਹੀਂ ਕੋਈ।
ਕੁਛ ਵੀ ਨਹੀਂ ਹੈਗਾ ਭਾਜੀ, ਕੰਮ ਪੂਰਾ ਭਾਜੀ, ਕੰਮ ਪੂਰੀ ਸਫਾਈ ਨਾਲ ਕੀਤਾ ਹੋਇਆ, ਤੁਸੀਂ ਚੈੱਕ ਕਰ ਸਕਦੇ ਆ।
ਬਿਲਕੁਲ ਜੀ,
ਤੁਸੀਂ ਤਾਂ ਕੰਮ ਦੇਖਦੇ ਰਹਿੰਦੇ, ਤੁਹਾਨੂੰ ਪਤਾ ਲੱਗਦਾ ਹੀ ਆ ਹਨਾ।
ਜੀ ਜੀ। ਲਓ ਵੀ ਮਿੱਤਰੋ, ਹੁਣ ਜਦੋਂ ਵੀ ਕਹਿੰਦੇ ਨਵਾਂ ਘਰ ਬਣਾ ਲਿਆ, ਪਲਸਤਰ ਹੋ ਗਿਆ।
ਹਾਂਜੀ ਹਾਂਜੀ, ਬਾਲ ਪੱਟੀ ਭਾਜੀ ਜ਼ਰੂਰ ਕਰਾਓ, ਘਰ ਤੁਹਾਡਾ ਹੀ ਆ, ਸਾਨੂੰ ਉਹਦੇ ਵਿੱਚ ਕੀ ਆ।
ਠੀਕ ਹੈ ਜੀ।
ਤੁਸੀਂ ਜੇ ਪਲਾਸਟਰ ਦੇ ਉੱਤੇ ਕਈ ਲਾ ਦਿੰਦੇ, ਪਰ ਆਪਾਂ ਤਾਂ ਨਹੀਂ ਕਦੇ ਵੀ ਲਾਏ ਹੈਗੇ ਆ, ਉੱਤੇ ਲਾਂਬਾ ਹੀ ਆਊਗਾ ਭਾਜੀ। ਤੁਸੀਂ ਜੇ ਪਲਾਸਟਰ ਉੱਤੇ ਲਾਓ ਤਾਂ ਦੇਖੋ ਜਿਹੜਾ ਬਾਲ ਪੱਟੀ ਆ ਸਮੂਥ ਹੋ ਜਾਂਦੀ ਕੰਧ ਭਾਜੀ, ਕੁਛ ਨਹੀਂ ਉਹਦੇ ਵਿੱਚ ਦਿਸਦਾ ਹੈਗਾ।
ਜੀ
ਜੇ ਪਲਾਸਟਰ ਹੋਊਗਾ ਨਾ, ਇੱਕ ਤਾਂ ਸਭ ਤੋਂ ਪਹਿਲਾਂ ਜਦੋਂ ਉੱਤੇ ਫੈਵੀਕੋਲ ਮਾਰਾਂਗੇ ਉਹ ਸੁੱਕ ਜਾਣਾ ਭਾਜੀ, ਇਹ ਕੱਲ੍ਹ ਨੂੰ ਸਾਲ 6 ਮਹੀਨੇ ਬਾਅਦ ਵਿੱਚੋਂ ਖਾਲੀ ਹੋ ਜਾਣੇ ਹੈਗੇ। ਦੂਜੀ ਗੱਲ ਇਹ ਆ, ਉਹਦੇ ਤੇ ਦਾਣੇ ਰੇਤਾ ਦੇ ਬਹੁਤ ਅੜਕਣੇ ਹੈਗੇ ਉੱਪਰ।
ਬਿਲਕੁਲ ਜੀ।
ਹਾਂਜੀ, ਤੁਸੀਂ ਸਫਾਈ ਨਾ ਕਰਾਓ ਭਾਜੀ, ਬਾਲ ਪੱਟੀ ਕਰਾਓ, ਫੇਰ ਵਾਲਪੇਪਰ ਲਾਓ, ਫੇਰ ਚੀਜ਼ ਹਾਂਜੀ ਹਾਂਜੀ ਹਾਂਜੀ, ਸ਼ੌਂਕ ਨਾਲ ਭਾਜੀ ਪੂਰੀ ਕਰਾਓ।
ਹਾਂ, ਜਦੋਂ ਚੀਜ਼ ਕਰਾਉਣੀ ਹੈ ਤਾਂ ਸ਼ੌਂਕ ਨਾਲ ਪੂਰੀ ਕਰਾਓ ਬਾਈ, ਹੈ ਨਾ ਜੀ।
ਚਲੋ ਇੱਕ ਵਾਰੀ ਪੈਸੇ ਲੱਗਣੇ ਹੈਗੇ ਆ, ਇਹ ਪੈਸੇ ਪੂਰੇ ਕਰਕੇ ਜਾਊਗਾ ਤੁਹਾਡਾ 10 ਸਾਲ। ਜੇ ਤੁਸੀਂ 1.5 ਲੱਖ ਲਾਇਆ ਤਾਂ 1.5 ਲੱਖ ਰੁਪਏ ਦੇ ਵਿੱਚ ਤੁਹਾਡੇ 10 ਸਾਲ ਲੰਘਣੇ ਆ, ਤੁਸੀਂ ਇਹ ਵੀ ਦੇਖੋ।
ਬਿਲਕੁਲ ਬਿਲਕੁਲ ਜੀ, ਬਿਲਕੁਲ ਸਰ, ਬਿਲਕੁਲ ਜੀ।
ਹਾਂਜੀ ਹਾਂਜੀ।